ਆਪੇ ਆਉਂਦਾ ਉਹਦਾ, ਦੂਆ ਤਾਂ ਮੂਹਰੇ ਜਾ ਰਿਹਾ। ਸੰਗਲ ਢਿੱਲਾ ਹੋਇਆ ਵਾ। ਟੋਇਆ ਢਿੱਲਾ ਪਿਆ।
ਇੰਨੇ ਚਾਹ ਫੇਰ ਕਰਤੀ ਸਾਰੀ ਚਾਹ।
ਅੱਛਾ, ਅੱਜ ਮੰਮੀ ਨਹੀਂ ਹੈ ਨਹੀਂ ਤੇ ਘਰੇ।
ਵਧੀਆ ਬਣਾਉਂਦਾ, ਮੈਨੂੰ ਲੱਗਦਾ ਇਹ ਬਣੂਗਾ ਮੋਦੀ ਵਾਲੀ ਪੂੰਛ।
ਮੋਦੀ ਵਾਲੀ? PM ਬਣ ਕੇ ਹਟੂੰਗਾ।
ਮੋਦੀ ਚਾਹ ਪਰ ਵੇਚਦਾ, ਬਣਾ ਕੇ ਬਣਾ ਕੇ ਵੇਚਦਾ ਤਾਂ ਤੂੰ ਸਾਨੂੰ ਪਿਲਾਉਂਦਾ ਤਾਂ ਉਹ ਵੀ ਵਧੀਆ ਚਾਹ ਬਣਾਉਂਦਾ, ਹੁਣ ਆਪ ਬਣ ਗਿਆ ਮੰਤਰੀ।
ਠੀਕ ਹੈ।
ਤੈਂ ਵੀ ਰੋਜ਼ ਘਰ ਦੇ।
ਹੁਣ ਮੈਂ ਵੀ ਬਣ ਜਾਣਾ ਹੈ।
ਲੋ ਹੋ ਗਈ।
ਲੋ ਹੋ ਗਈ?
ਹਾਂ, ਹੁਣ ਤਾਂ ਬੰਦ ਹੋ ਜਾਂਦਾ ਜ਼ੋਰ।
ਸਪੀਡ ਦਾ ਯੂਜ਼ ਕਰ ਰਹੇ ਇਹਦੇ ਨਾਲ। ਵਧੀਆ ਚੱਲਦੀ ਐ ਨਾ?
ਬਹੁਤ ਵਧੀਆ, ਇਹਦੇ ਨਾਲ ਪਤਾ ਵੀ ਨੀ ਲੱਗਦਾ ਨਟਾਂ ਦਾ।
ਹਾਂਜੀ।
ਪੜਾਕਾ ਪੈ
ਵਧੀਆ। ਹੌਲੀ ਹੌਲੀ ਨਹੀਂ, ਬਹੁਤ ਟਾਈਮ ਲੱਗ ਜਾਂਦਾ ਇਹਦੇ ਨਾਲ, ਜਦੇ ਮਿੰਟੋ ਮਿੰਟੀ ਕੰਮ ਹੋ ਜਾਂਦਾ।
ਹਾਂ, ਬਰੇਕਾਂ।
ਬੈਟਰੀ ਦੂਈ ਲਿਆਂਦੇ।
ਲੋ ਜੀ ਬਈ, ਕੱਲ ਟਰਾਲਾ ਲੱਦ ਨਹੀਂ ਹੋਇਆ ਤਾਂ ਫਿਰ ਰਾਤ ਤੇ ਬਾਕੀ ਹੁਣ ਲੱਦ ਤਿਆ। ਤੇ ਮੈਨੂੰ ਇੱਕ ਕੰਮ ਹੋਰ ਪੈ ਗਿਆ ਤਾ ਤੇ ਉੱਧਰ ਗਿਆ ਤਾ, ਤੇ ਹੁਣ ਇਹਨਾਂ ਨੂੰ ਲੱਦ ਲੁੱਦ ਦਾ ਹੁਣ ਕੱਢਣ ਲੱਗੇ ਆ। ਕੱਲੇ ਦੇ ਤਾਂ ਫਿਰ ਵੀ ਥੋੜਾ ਗਿੱਲਾ ਏ, ਪਰ ਕੱਲ ਨਾਲ ਤਾਂ ਟਰੈਕਟਰ ਲੰਘਣੇ ਕਰਕੇ ਹਵਾ ਜੀ ਲੱਗ ਗਈ, ਫਰਕ ਪੈ ਗਿਆ ਰਸਤੇ ਦਾ ਵੀ। ਫਿਰ ਵੀ ਮੈਂ ਦੂਆ ਮੰਗਾ ਲਿਆ, ਕਾਹਨੂੰ ਰਿਸਕ ਲੈਣਾ। ਉਹ ਮਲਕੀਤ ਬਾਈ ਆਇਆ ਹੋਇਆ ਦੇਖੋ। ਹੁਣ ਦੋਹੇ ਝੋਟੇ ਪੈ ਗਏ, ਹੁਣ ਦੇਖਦੇ ਆ। ਵਜਨ ਤਾਂ ਕੁਝ ਨਹੀਂ ਹੈਗਾ, ਗੰਨਾ ਕਰਾ ਰਹੇ ਆ।
ਸਤਿ ਸ਼੍ਰੀ ਅਕਾਲ ਜੀ। ਲੈ ਫੜ ਭਾਈ ਓਏ।
ਰਾਹ ਨਹੀਂ ਪੈਣਾ ਉੱਚ।
ਆਊਗਾ, ਆਊਗਾ, ਤੂੰ ਉੱਧਰ ਪਾ।
ਮੈਂ ਕਿਹਾ ਕਿਹੜਾ ਫਿਰ ਇਹਨੂੰ?
ਹਾਂ, ਚੱਕ ਲੈ ਨਾ। ਹਵਾ ਹੀ ਬਹੁਤ ਤੇਜ਼ ਚੱਲਦੀ ਆ।
ਹਵਾ ਬਹੁਤ ਤੇਜ਼ ਹੈ।
ਵੀਡੀਓ ਬਣਨ ਨਹੀਂ ਦਿੰਦੀ। ਹਵਾ ਦੀ ਸਾਊਂਡ ਸੁਣਦੀ ਹੋਣੀ ਤੁਹਾਨੂੰ ਸਾਰੀ।
ਬਰਾਬਰ ਨੂੰ ਪਾਉਣਾ
ਹੈ? ਹਾਂ?
ਚੌਥਾ ਲੋ ਲਾ ਲਾ, ਮੈਂ ਇਹਦਾ ਪਹਿਲਾਂ ਮੀਡੀਅਮ ਆ ਵੀ 1। ਹਾਂ ਬਾਈ, ਦੇਖਦੇ ਆ ਵੀਰੇ।
ਆ ਦੇਖੀ ਰੇ ਆ, ਓ ਰੇ ਆ ਮੇਰਾ। ਦੁਕਾਨ ਆਉਂਗਾ।
ਆਹ ਆ। ਇੱਥੇ ਗੇੜੇ ਗੇੜੇ ਘਾਟੇ ਨੇ ਫਿਰ। ਅੱਛਾ, ਪਹਿਲਾ ਲੋ ਪਹਿਲਾ।
ਪਹਿਲਾ ਲੋ ਹੈ
ਇਹ। ਅੱਛਾ, ਮੀਡੀਅਮ ਹੈ।
ਅੱਛਾ, ਹੁਣ ਇੱਥੇ ਕਿਵੇਂ ਕਿਵੇਂ ਗੇਅਰ ਲਾਵਾਂ ਫਿਰ?
ਉਹ ਕਿਹੜਾ ਦੂਆ ਲਾ ਲਾ, ਚਾਹੇ ਪਹਿਲਾ ਲਾ ਲਾ।
ਪਹਿਲਾ ਲਾ ਲਵਾਂ, ਦੂਆ ਲਾ ਲਵਾਂ। ਗੇਅਰ ਦਾ ਨਹੀਂ ਪਤਾ ਕਹਿੰਦਾ ਜੀ। ਦੇਖੀ ਨਾ ਮਾੜਾ ਜਿਹਾ।
ਆਪੇ ਆਉਂਦਾ ਉਹਦਾ, ਦੂਆ ਤਾਂ ਮੂਹਰੇ ਜਾ ਰਿਹਾ। ਸੰਗਲ ਢਿੱਲਾ ਹੋਇਆ ਵਾ, ਟੋਜਨ ਢਿੱਲਾ ਪਿਆ। ਉਹ ਗੱਲਾਂ ਹੀ ਬਹੁਤ ਆ ਉਹਨੇ ਤਾਂ।
ਓ ਭਾਈ,
ਉਹ ਥੋੜੇ ਗੇੜੇ ਵੱਧ ਬਣਦੇ ਤੇ ਫਿਰ।
ਉਹ ਗੇੜੇ ਥੋੜੇ ਅਗਲੇ ਜਿਹੜਾ ਗੇੜੇ ਵੱਧ ਚਾਹੀਦੇ ਹੀ ਆ।
ਹਾਂ, ਹੁਣ ਉੱਪਰ ਚੜਾ ਹੀ ਲਓ ਨਾ।
ਉਹ ਮੈਂ ਦੇਖਦਾ ਇਹਨੂੰ ਪਿੰਡ ਦਾ ਕਿਤੇ ਮੁੜਦੀ ਨਹੀਂ ਜਾਂ ਇੱਥੇ ਖੜਾਉਂਦਾ ਇਹਨੂੰ ਥੋੜਾ ਬਹੁਤਾ, ਫਿਰ ਮੈਂ ਸਿੱਧੀ ਉਹ ਮਿੱਲ ਲੈ ਕੇ ਜਾਣੀ ਆ।
ਉੱਥੇ ਉੱਥੇ ਨਹੀਂ ਤੇਰਾ ਮੁੜਨਾ ਇਹ, ਉੱਥੇ ਵੀ ਨਾ ਮੁੜਨਾ।
ਮੁੜਨਾ ਹੀ ਨਹੀਂ ਤੇਰਾ।
ਹੁਣ ਤੂੰ ਮੁੜਿਆ ਇਹ। ਉਹ ਪੀੜ ਦੇ ਬੈਗ ਲਾ ਦੇ ਉੱਤੇ।
ਮੈਂ ਜਾਉਂ ਮੈਂ ਹੁਣ ਲੈ ਜਾਣਾ ਥੋੜੀ ਦੇਰ ਤੱਕ, ਮੈਂ ਤਾਂ ਕਹਿਣਾ
ਹਾਂ, ਫਿਰ ਉਰੀ ਖੜਾ ਦੇ,
ਇਹ ਖੜੇ ਹੀ ਆ ਉਰੇ, ਸਾਈਡ ਪਰ ਲਾ ਦੇਣਾ।
ਉਰੀ ਖੜਾ ਰਹਿਣ ਦੇ।
ਟੋਜਨ ਤਾਂ ਢਿੱਲਾ ਹੀ ਆਉਂਦਾ ਤੁਹਾਡਾ।
ਉਧਰ ਗੇਅਰ ਛੋਟਾ ਕਰ, ਕਹਿੰਦਾ ਬੜਾ ਗੇਅਰ ਹੈ ਕਹਿੰਦਾ।
ਦੇਖਿਓ ਦੇਖਿਓ,
ਉਹ ਮੈਨੂੰ ਹੁਣ ਮੈਂ ਤਾਂ ਹੀ ਤੈਨੂੰ ਕਹੀ ਗਿਆ ਵੀ ਕਿਹੜਾ ਕਿਹੜਾ ਲਾਵਾਂ।
ਤੈਨੂੰ ਮੈਂ ਤਾਂ ਹੀ 20 ਕਿਹਾ ਤੇ 20 2 ਕਿਹਾ ਦਾ
20 ਜ਼ਿਆਦਾ ਤੇ ਗੇੜੇ ਬੰਦ ਹੋ ਤੇ ਦੱਬਦਾ ਤਾਂ ਉਹ ਵੀ ਪੁੱਠੇ ਹੋਣ ਦਾ ਡਰ ਰਹਿੰਦਾ ਫਿਰ।
ਜਾਂ ਦਬਦਾ ਦਾ
ਹਾਂ, ਹੈ ਕਿ ਨਹੀਂ? ਜਿਹੜਾ ਆਰਾਮ ਨਾਲ ਕੰਮ ਆਰਾਮ ਨਾਲ ਹੀ ਆ।
ਉਰੇ ਹੋਈ ਸਲੀਪਾਂ ਫਰਾਈ ਕੇ ਖੜੇ ਦੀ।
ਮੈਂ ਰੋਕਿਆ ਵਾ ਆਪ ਜ਼ੋਰ ਮੈਂ
ਚਲੋ
ਮੈਂ ਦੇਖਦਾ ਤਾਂ ਵੀ ਖਿੱਚਦਾ ਹੈ, ਖਿੱਚਦਾ ਖਿੱਚਦਾ ਹੀ ਕਰਦੇ ਆ। ਹੁਣ ਸਮਾਨ ਉਹਦਾ ਟਾਈਮ ਨਾ ਸਿੱਧੇ।
ਓਕੇ ਜੀ,
ਰਿਸਕ ਲੈਣੇ ਦਾ ਆਇਆ ਖਿੱਚਦਾ ਕੱਲੇ ਨੇ ਵੀ ਜਾਣਦਾ, ਪਰ ਰਿਸਕ ਨਹੀਂ ਲੈਣਾ।
ਨਹੀਂ।
ਫੱਟਾ ਮੈਂ ਦੂਈ ਟਰਾਲੀ ਲੈ ਜਾਣਾ, ਛੋਟੀ ਟਰਾਲੀ ਫੱਟਾ ਲੈ ਕੇ ਜਾਏ ਉਹਦਾ ਉੱਥੇ ਚਰਨ ਭਾਈ ਦਾ, ਠੀਕ ਆ।
ਠੀਕ ਹੈ।
ਉਹ ਆਦਾ ਉਹ ਅੱਜ ਰਾਤ ਗਿੱਲਾ ਦਾ, ਅੱਜ ਧੁੱਪ ਲੱਗ ਗਈ, ਟਰੈਕਟਰ ਘੁੰਮ ਲਏ ਦੋ ਤਿੰਨ ਵਾਰ, ਉਹ ਫਰਕ ਪੈ ਗਿਆ।
ਚਲੋ ਫਿਰ।
ਮੈਂ ਤੇ ਇੱਥੇ ਗੱਬੇ ਦਾ ਕੰਮ ਕਰਾਉਂਦਾ ਹੈਗੀ ਜਗ੍ਹਾ ਇੱਥੇ ਨੂੰ।
ਚੱਲ ਇੱਥੇ ਕਿਆ ਹੋਣਾ ਚੱਲ ਯਾਰ।
ਲਓ ਜੀ, ਤੇ ਘਰ ਆ ਗਏ, ਲੱਗੇ ਹੋਏ ਬੰਦੇ।
ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆ ਫੁੱਦੂ ਆ ਸਾਡੇ ਕੋਲ ਸਰਦਾ।
ਭਾਈ ਇਹ ਬੰਦਾ ਚਾਹ ਬਣਾਉਂਦਾ ਕਿਤੇ ਇੱਕ ਨੰਬਰ ਬਾਈ। ਮੈਂ ਕਹਿੰਦਾ ਖਾ ਕੇ ਥੋੜਾ ਜਿਹਾ ਕਾਲਾ ਮਾਲ ਚਾਹ ਬਣਾਉਂਦਾ ਕਿਤੇ ਬਾਈ, ਇਹਨੂੰ ਆਪਾਂ ਹੋਟਲ ਖੋਲ ਦੇਣਾ।
ਹਾਂ, ਨਹੀਂ ਨਹੀਂ,
ਬਾਈ ਸੱਚੀ ਗੱਲ ਆ, ਚੱਲੂਗਾ ਬਹੁਤ ਬਾਈ।
ਮੈਂ ਤਾਂ ਤੁੱਕੇ ਨਾ ਪਾਇਆ ਤਾਂ ਮਿੱਠਾ ਪੱਤੀ ਦਾ।
ਨਹੀਂ ਬਾਈ, ਸਵਾਦ ਆਇਆ ਚਾਹ ਦਾ ਕਿਤੇ। ਮੈਂ ਕਹਿੰਦਾ ਜਿੰਨੇ ਜਿੰਨੇ ਦਿਨ ਦੇ ਅਸੀਂ ਪੀਂਦੇ ਆ ਚਾਹ, ਫੇਲ
ਸਤਿ ਸ੍ਰੀ ਅਕਾਲ ਜੀ। ਇਹ ਮੁੰਡਾ ਚਾਹ
ਹੈਂ, ਅੱਛਾ, ਅੱਜ
ਕਰਤੀ ਸਾਰੀ ਚਾਹ ਤੁਸੀਂ।
ਸਤਿ ਸ੍ਰੀ ਅਕਾਲ ਜੀ। ਇਹ ਮੁੰਡਾ ਚਾਹ ਬਹੁਤ ਵਧੀਆ ਬਣਾਉਂਦਾ, ਮੈਨੂੰ ਲੱਗਦਾ ਇਹ ਬਣੂਗਾ ਮੋਦੀ ਵਾਲੀ ਪੂਛ।
ਮੰਮੀ ਨਹੀਂ ਹੈ ਨਹੀਂ ਤੇ ਘਰੇ। ਮੋਦੀ ਵਾਲੀ ਪੀਐਮ ਬਣ ਕੇ ਹਟੂੰਗਾ।
ਹਾਂ, ਮੋਦੀ ਵੀ ਚਾਹ, ਮੋਦੀ ਚਾਹ ਪਰ ਵੇਚਦਾ, ਬਣਾ ਕੇ ਬਣਾ ਕੇ ਵੇਚਦਾ ਤਾਂ ਤੂੰ ਸਾਨੂੰ ਬਣਾਉਂਦਾ ਤਾਂ ਉਹ ਵੀ ਵਧੀਆ ਚਾਹ ਬਣਾਉਂਦਾ, ਹੁਣ ਬਣ ਗਿਆ ਮੰਤਰੀ,
ਮੁੱਖ ਮੰਤਰੀ।
ਠੀਕ ਹੈ, ਹੁਣ ਮੈਂ ਵੀ ਬਣ ਜਾਣਾ ਹੈ।
ਤੈਂ ਵੀ ਮੰਤਰੀ ਬਣ ਜਾਣਾ।
ਮੈਂ ਤਾਂ ਕਹਿੰਦਾ ਸੀ ਰੋਜ਼ ਇਹ ਘਰ ਦੇ ਇਹਦੇ ਚੱਲੀ ਜਾਣ, ਕਦੇ ਇੱਧਰ ਨੂੰ ਕਦੇ ਉੱਧਰ ਨੂੰ, ਕਦੇ ਵਿਆਹ ਆਈ ਜਾਣ ਇਹਨੂੰ ਬਸ।
ਅੱਜ ਘਰ ਦੇ ਨੂੰ ਕੰਮ ਪੈ ਗਿਆ ਥੋੜਾ ਜਿਹਾ, ਗਏ ਹੋਏ ਤੇ ਮੰਮੀ ਨਾਲ ਨੂੰ, ਤਾਂ ਫਿਰ ਅੱਜ ਮੈਂ ਚਾਹ ਬਣਾ ਕੇ ਦੇਈ।
ਆ ਤੇਲ ਲਾਇਆ ਹੈ।
ਬਾਈ ਨੇ ਚਾਹ ਦੇ ਤਾਂ ਨਜ਼ਾਰੇ। ਤੁਹਾਨੂੰ ਇਹ ਆਉਣਾ ਪੈਣਾ, ਤੈਨੂੰ ਕੋਈ ਸਮਝ ਨਹੀਂ ਲੱਗਣੀ ਹੈਗੀ ਯਾਰ।
ਉਹ ਭਾਜੀ
ਸਮਝ ਨਹੀਂ ਲੱਗਦੀ ਉਧਰ,
ਉਹ ਫੋਰਮੈਨ ਬੜਾ ਨਾ, ਫਿਰ ਸਮਝ ਨਹੀਂ ਲੱਗਦੀ ਹੈਗੀ।
ਬੜਾ ਫੋਰਮੈਨ ਹੈ ਤਾਂ ਹੀ।
ਗੱਲ ਤਾਂ ਸੁਣ, ਪਰ ਇਹਦੇ ਵਿੱਚ ਰਾਤ ਦੇ
ਹਾਂ, ਜਿਹੜੇ ਆ ਕੰਨ ਜੇ ਨਹੀਂ ਹੁੰਦੇ ਹੈਗਾ ਕਿਸ਼ਤੀ ਦੇ ਉੱਪਰ, ਕੰਨ ਜੇ ਨੇ ਗੋਲ ਜੇ, ਉਹਦੇ ਵਿੱਚ ਬਹਿ ਕੇ ਦੋਵੇਂ ਪਾਸੇ ਦੇਖ।
ਯਾਰ ਉਹੀ ਕਹਿੰਦਾ ਮੈਂ, ਆਹ ਰਾਡ ਦੇ ਵਿੱਚ ਬੈਠਣੀ ਚਾਹੀਦੀ ਆ ਇਹ।
ਰਾੜ ਦੇ ਵਿੱਚ ਤੇ ਇੱਧਰ ਕੰਨ ਆ ਜਿਹੜੇ ਸਾਈਡਾਂ ਵਾਲੇ, ਉਹ ਲੰਬੇ ਲੰਬੇ ਜਿਹੇ, ਉਹਨਾਂ ਦੇ ਵਿਚਾਲੇ ਆ, ਉੱਪਰ ਆ ਜਾਵੇ ਉਹਨਾਂ ਦੇ।
ਆ ਪਾਤੀ ਚੱਕ ਕੇ।
ਮਸ਼ੀਨ ਤਾਂ ਹੋ ਗਈ ਫਿੱਟ, ਸਰੈਸਰਾਂ ਦੇ ਹੁਣੇ ਆਪਾਂ ਬਾਸਕਟ ਬੂਸਕਟ ਕੱਸ ਕੇ ਹੁਣ ਤੁਹਾਡੇ ਨਾਲ ਲੱਗਦੇ ਹੱਥੀ ਸਰੈਸਰ ਫਿੱਟ ਕਰ ਦੇਣਾ ਆਪਾਂ।
ਠੀਕ ਹੈ, 2 ਕੁ ਦਿਨ ਦਾ ਕੰਮ ਹੋਰ ਹੈ।
ਬਸ ਅੱਗੇ ਆ
ਸ਼ਾਮ ਨੂੰ ਲੀਵਰ ਲਾਣਾ, ਸ਼ਾਮ ਨੂੰ ਮਸ਼ੀਨ ਦਾ,
ਅੱਛਾ ਜੀ,
ਕਿਆ ਯਾਰ
ਸ਼ਾਮ ਨੂੰ ਲੀਵਰ ਲਾਣਾ ਪੈ ਗਿਆ ਜੀ।
ਬਰੈਤੀ ਵਾਲਿਆ
ਬਹਿ ਗਿਆ ਉਹਦਾ ਆਰਾਮ ਨਾਲ ਵਿੱਚ ਚੌਂਕੜੀ ਮਾਰ ਕੇ।
ਮੇਰੀ ਰਜਾਈ ਲੈ ਲੈ, ਬੈੱਡ ਲਾਤਾ ਹੁਣ, ਨਾਲੇ ਲਿਆ ਦੇ ਕੰਬਲ।
ਬੈੱਡ ਲੱਗ ਗਿਆ। ਹਾਂਜੀ,
ਡਬਲ ਡਬਲ ਬੈੱਡ ਦੀ ਰਜਾਈ, ਡਬਲ ਬੈੱਡ ਲਾਇਆ ਕਿ ਸਿੰਗਲ ਮਿਸਤਰੀ ਤੇ?
ਡਬਲ ਬੈੱਡ ਹੈ ਕਿ ਸਿੰਗਲ ਹੈ? ਕਹਿੰਦਾ ਡਬਲ ਬੈੱਡ ਲਾਇਆ ਕਿ ਸਿੰਗਲ ਹੈ?
ਇਹਨਾਂ ਨੇ ਤੇਲ ਤਾਂ ਫੂਕ ਦਿੰਦਾ ਲਾ ਦਿੰਦਾ, ਉਹ
ਤੇ ਬਿਸਤਰਾ ਲੱਗਣਾ ਹਜੇ।
ਤੇ
ਤੇਲ ਤਾਂ ਫੂਕ ਦਿੰਦਾ ਲਾ ਦਿੰਦਾ। ਅੱਛਾ
ਅੰਦਰੇ ਜਾਊਗਾ ਸਭ ਕੁਝ।
ਲੈ ਫਿਰ ਡੀਜੇ ਵਾਲੇ ਭਾਈ ਉਹ ਮੇਰਾ ਗਾਣਾ ਚਲਾ ਦੇ।
ਇਹਨੇ ਸਿਰੇ ਖਾਣਾ ਸੀਗਾ
ਕਾਪੀ ਇਹ ਕਾਪੀਰਾਈਟ ਲਿਆਉਣਾ ਹੋਰ। ਲਓ ਜੀ, ਬਾਈ ਤਾਂ ਪੈ ਗਿਆ ਅੰਦਰੇ ਗਾਣੇ ਲਾ ਕੇ। ਲੈ ਲੈ ਲੈ,
ਦੇਖੋ ਜੀ, ਲੈ ਲਾਉਣ ਬੰਦੇ ਕਿਵੇਂ ਪਏ ਆ। ਤੈਨੂੰ ਫੜ ਚੱਕ ਕੇ ਨੂੰ
ਉਹ ਅੰਦਰੇ ਨਾ ਭੱਜੇ ਕਿਤੇ।
ਨਹੀਂ ਬਚਦਾ ਉਹਦੇ ਕੋਲੋਂ।
ਬਹਿ ਗਈ ਹੁਣ ਵਿੱਚ ਸ਼ਾਫਟ,
ਗਾਣੇ ਬੰਦ ਕਰ ਲੋ।
ਉਹ ਸ਼ਾਫਟ ਬਹਿ ਗਈ ਵਿੱਚ।
ਫੜ ਕੇ ਰੱਖ ਹੁਣ।
ਫੜ ਕੇ ਰੱਖਣਾ ਇਹਨੂੰ, ਛੱਡਤਾ ਦੋ।
ਉਹ ਕੱਲ ਤੂੰ ਉਦਣ ਆਹ ਲਾ ਕੇ ਬੈਠਾ ਸੀ ਗਾਣਾ, ਠੀਕ ਆ, ਰਾਜੂ ਨੇ ਲਾਇਆ ਸੀ ਇਹ ਤਾਨੇ ਮਾਰਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰਦੀ।
ਏਦਾਂ ਦਾ ਗਾਣਾ ਉਹ ਜਦੇ ਚੱਕ ਲਿਆ, ਦੇਖ ਲੈ ਵਿਚਾਰਾ।
ਭਾਜੀ।
ਹਾਂ, 2 ਮਿੰਟ ਰੁਕ ਜਾ ਤੂੰ। ਆਹ ਨਟ ਚੱਕ ਕੇ ਜਾਨੂੰ ਵਿੱਚ ਪਾ ਕੇ ਨਾ ਗਲੀਸ ਆ ਤੇਲ ਲਾ ਲਾ ਕੇ ਨਰਮ ਕਰ ਲਾ।
ਮੈਂ ਤਾਂ ਹੀ ਪਾਉਂਗੇ ਤੇ ਖੁੱਲੂਗੇ।
ਪਾਨਾ ਚਾਬੀ ਵੀ ਨਹੀਂ ਲੈ ਕੇ ਗਏ ਅੰਦਰ,
ਇਹਨੇ ਕਿਆ ਲੈ ਕੇ ਜਾਣਾ, ਇਹ ਤਾਂ ਉਹ ਆ।
ਐਵੇਂ ਹੀ ਵੜ ਗਏ ਬਿਨਾਂ ਪਾਨਾ ਚਾਬੀ ਦੇ ਹੀ।
19 ਦੇ ਵਿੱਚ 17 ਦੇ ਆ।
ਵਾਹ ਜੀ ਵਾਹ, ਪੱਕੇ ਫੋਰਮੈਨ ਨੇ ਫਿਰ।
19 ਨੰਬਰ, 19 ਨੰਬਰ, ਓ 19।
ਕਿਵੇਂ ਗਾ ਪਾਇਆ। ਇੱਧਰ ਸਮਾਨ ਰੱਖਿਆ ਹੋਇਆ ਸਾਰਾ। ਗਾਣੇ ਬੰਦ ਕਰ ਲੋ,
ਹੈ
ਪਤਾ ਨਹੀਂ ਕਿਹੜੇ ਆਣੀਆਂ ਹੋਣੀਆਂ ਗਾਣੇ ਲਾਏ ਵੇ।
ਪਹੁੰਚ ਗਿਆ ਜੀ।
ਚਾਬੀ ਨਹੀਂ ਆਈ ਭਾਈ।
ਚਾਬੀ ਪਹਿਲਾਂ ਪਹੁੰਚ ਗਈ ਆ ਪਈ ਮੂਰੇ।
ਕਿਹੜੀ ਬਰੈਕਟੀ ਕਿੱਧਰ ਦੀ ਹੈ?
ਇੱਧਰ ਲਾਉਣੇ ਅਜੇ ਨੈਟ ਇੱਧਰ ਲੱਗ ਗਏ,
ਇਹ ਤਾਂ ਫਿੱਟ ਕਰਤੇ ਬਸ, ਚੜ ਗਏ ਆਪਾਂ ਇਹਦੇ ਨਾਲ, ਆਪਾਂ ਨਹੀਂ ਇੰਨਾ ਟਾਈਮ।
ਇੱਧਰ ਰਹਿ ਗਿਆ।
ਕੀ ਹੋਇਆ ਬੇਟਾ?
ਬਸ ਬਸ ਇੱਧਰਲਾ ਵੀ ਆ ਗਈ ਬਾਰੀ ਹੁਣ।
ਕੁਝ ਨਹੀਂ ਹੋਇਆ। ਦੇਖ, ਪਹਿਲਾਂ ਨਟ ਪਾਏ ਹੋਏ ਤੇ ਉੱਪਰ ਨੂੰ ਆਏ ਤਾਂ ਮਾਲ ਰੁਕਦਾ ਤਾ, ਹੁਣ ਪਾਉਂਗਾ ਮੈਂ ਥੱਲੇ ਨੂੰ।
ਇੱਧਰ ਰੱਖ। ਹਾਂਜੀ
ਥੱਲੇ ਨੂੰ ਪਾਣੇ ਨਟ ਇਹ
ਪੈਰ ਤਾਂ ਉੱਪਰ ਨੂੰ ਤੇ।
ਫਿਰ ਤੁਹਾਡੇ ਵਰਗੇ ਫੁੱਦੂਆਂ ਨੇ ਪਾਤੇ ਹੋਣੇ ਕਿਸੇ ਨੇ ਤਕੜੇ ਤਕੜੇ ਫੁੱਦ।
ਅੱਛਾ, ਜਿਹਨੇ ਸਵਾਦ ਤੇ ਉਹ ਵੀ ਫੁੱਦੂ, ਜਿਹੜਾ ਪਾਉਂਦਾ ਉਹ ਵੀ ਫੁੱਦੂ। ਕੰਮ ਉਹ ਨੇੜੇ ਲੱਗ ਗਿਆ, ਹੈਲਪਰ ਦੀ ਲੋੜ ਨਹੀਂ।
ਤਾਈ ਇੱਧਰ ਲੈ ਆਏ ਹੋਏ ਸਮਾਨ, ਲਿਆਂਦਾ ਸਮਾਨ ਸਾਰਾ ਚੱਕ ਕੇ।
ਭਾਈ ਕਪੈਨਾ ਵਾਲੇ ਜਿੰਨੇ ਵੀ ਡਰਾਈਵਰ ਆ,
ਹਾਂਜੀ ਤੁਸੀਂ ਦੱਸ ਦਿਓ ਪਹਿਲਾਂ।
ਜਿੰਨੇ ਵੀ ਕਪੈਨਾ ਵਾਲੇ ਡਰਾਈਵਰ ਆ, ਹੈਲਪਰ ਨੂੰ ਤਾਂ ਫੁੱਦੂ ਹੀ ਜਾਣਦੇ ਆ, ਕਹਿੰਦੇ ਆ ਇਹ। ਹਾਂ, ਹੈਲੋ, ਮੈਂ ਐਲਫ ਫੁੱਦੂ ਨਹੀਂ ਹੈਗਾ, ਉਹ ਵੀ ਲੈ ਕੇ ਆ ਨਾਲੇ।
ਹੈਲੋ,
ਉਹ ਜਿਹੜਾ ਕੰਗਾ ਜਿਹਾ ਆਏ ਵਾਲਾ ਹੁੰਦਾ, ਪਾਉਣਾ ਨਹੀਂ ਹੈਗਾ ਇਹਨੂੰ।
ਮੈਂ ਦੇਖਣੇ ਲੱਗੇ, ਮੈਂ ਕਿਹਾ ਗਾਲਾਂ ਕੱਢਣੀ ਟਕਾ ਟਕਾ ਕੇ ਉਹਨੂੰ।
ਆਪਾਂ ਕੰਗਾ ਜਿਹਾ ਲੈ ਕੇ ਆ ਜਿਹੜਾ ਆਇਆ, ਪਾਉਣਾ ਨਹੀਂ ਹੈ, ਪਾਉਣਾ ਹੀ ਨਹੀਂ ਹੈਗਾ ਯਾਰ।
ਇਹਦਾ ਦਿਮਾਗ ਬਹੁਤ ਖਾਂਦੇ। ਪਹਿਲਾਂ ਆਪਣਾ ਸਮਾਨ ਪੂਰਾ ਲੈ ਕੇ ਜਾਇਆ ਕਰੋ ਅੰਦਰ, ਸਮਾਨ ਚੱਕ ਕੇ ਨਹੀਂ ਲੈ ਕੇ ਆਉਂਦੇ ਪਹਿਲਾਂ।
ਉਹ ਪਿੱਛੇ ਪਿਆ
ਇੱਧਰ ਲਿਆਂਦਾ ਜਿਹੜਾ ਸਮਾਨ ਛੱਡ ਕੇ ਆਂਦਾ ਤਾਂ ਉੱਥੇ ਅੰਦਰ ਰੱਖਿਆ ਹੋਇਆ। ਆ ਲਓ ਗੱਡੀ ਜੈਨ ਦੇਖੋ ਸਿਰੇ ਤੱਕ ਭਰੀ ਵੀ ਆ, ਇੱਕ ਡਰਾਈਵਰ ਸੀਟ ਖਾਲੀ ਆ ਬਸ।
ਉਹ ਦੇਖੋ, ਉਹਨੂੰ ਮਗਰ ਪਿਆ ਕੰਗਾ ਨਹੀਂ ਦਿਖਦਾ ਹੈਗਾ, ਮਗਰ ਪਿਆ ਕੰਗਾ ਨਹੀਂ ਦਿਖਦਾ ਹੈਗਾ।
ਹਾਂ ਮਗਰੇ ਪਿਆ
ਉਹ ਨਾਲੇ ਮਗਰੇ ਪਿਆ ਯਾਰ,
ਅੱਡਾ ਕੰਗਾ, ਬੱਲੇ ਬੱਲੇ ਬੱਲੇ।
ਉਹਦੇ ਕੰਗਾ ਨਹੀਂ ਦਿਖਿਆ ਉਹਨੂੰ, ਦੇਖ ਲੈ।
ਉਹ ਇਧਰ ਕੰਗੀ ਕਰ ਲੋ ਫਿਰ।
ਜਿਹੜੇ ਹੈਗੇ ਚਾਰ ਉਹ ਵੀ ਝੜ ਜਾਣੇ ਉਹਦੇ ਵਿਚਾਰੇ ਦੇ। ਆ ਫੜ ਭਾਈ ਉੱਪਰ ਨੂੰ।
ਰੁਕ ਜਾਓ ਇੱਕ ਮਿੰਟ।
ਨਾ ਲੋ ਹੋ ਗਈ ਇਹ।
ਬਾਈ ਐ
ਲੋ ਹੋ ਗਈ।
ਹਾਂ, ਹੁਣ ਤਾਂ ਬੰਦ ਹੋ ਜਾਂਦਾ
ਉਹ ਆ ਕੜੜ ਕੜੜ
ਸਵੀਟ
ਜ਼ੋਰ ਜ਼ਿਆਦਾ।
ਕੜ।
ਦਾ ਯੂਜ਼ ਕਰ ਰਹੇ ਇਹਦੇ ਨਾਲ, ਵਧੀਆ ਚੱਲਦੀ ਐ ਨਾ?
ਹਾਂ, ਬਹੁਤ ਵਧੀਆ, ਇਹਦੇ ਨਾਲ ਤਾਂ ਪਤਾ ਵੀ ਨੀ ਲੱਗਦਾ ਨਟਾਂ ਦਾ, ਪੜਾਕਾ ਪੈ ਗਿਆ।
ਹਾਂਜੀ, ਵਧੀਆ ਕੰਮ ਹੈ। ਹੌਲੀ ਹੌਲੀ ਨਹੀਂ, ਬਹੁਤ ਟਾਈਮ ਲੱਗ ਜਾਂਦਾ ਇਹਦੇ ਨਾਲ, ਜਦੇ ਮਿੰਟੋ ਮਿੰਟੀ ਕੰਮ ਹੋ ਜਾਂਦਾ। ਬੈਟਰੀ ਦੂਈ ਲਿਆਂਦੇ
ਹਾਂ, ਬਰੈਕਟੀਆਂ ਬਰੂਕਟੀਆਂ ਲਿਆ, ਫਿਰ ਚੱਕਰ ਕੱਢ ਲਿਆ।
ਲਿਆਉਂਦਾ।
ਉਹ ਲਿਆ ਦੇ ਕੇ।
ਦੇਖ ਬਰੈਕਟੀਆਂ ਨਟ ਦੇਖ ਥੱਲੇ, ਨਟ ਦੇਖ ਥੱਲੇ ਕਿਹੜੇ ਹਿਸਾਬ ਨਾਲ ਮਿੰਟੋ ਮਿੰਟ ਕੱਸੇ ਪਏ।
ਉਹ ਭਾਈ ਐ ਜੀ ਬਾਸ਼ਲ ਦੇ ਦੇ ਇੱਕ, ਇੱਕ ਨਟ ਦੇ ਦੇ ਸਿੰਪਲ, ਜਾ ਛੇਤੀ ਦੇ ਕੇ ਲੈ ਗਿਆ।
ਹਾਂਜੀ, ਲਿਆਉਂਦਾ ਜੀ, ਰੁਕ ਜਾਓ।
ਪਹਿਲਾਂ ਫੋਰਮੈਨ ਨੂੰ ਦਿਓ ਜੀ। ਮੈਂ ਕਿਹਾ ਪਹਿਲਾਂ ਫੋਰਮੈਨ ਨੂੰ ਦੇ ਦਿਓ ਜੀ, ਉਹ ਬੜਾ ਔਖਾ ਆ।
ਔਖਾ ਲੱਗਦਾ ਨਾ ਮੈਨੂੰ ਅੰਦਰ ਬੈਠੇ।
ਹਾਂ, ਬਹੁਤ ਜੀ ਬਹੁਤ।
ਹੋ ਗਿਆ ਕਸ।
ਨਹੀਂ, ਬੈਟਰੀ ਲੋ ਹੋ ਗਈ।
ਤਾਂ ਹੀ ਰੋਕ ਰੋਕ ਕੇ ਚਲਾਉਣੀ ਪੈਂਦੀ ਹੈ ਨਾ। ਮੈਂ ਦੂਈ ਬੈਟਰੀ ਲੈ ਕੇ ਆਉਂਦਾ। ਨਾਲੇ ਉਹਨੂੰ ਕਿਹੜੀ ਬਾਜ ਲਗਾਉਂਦੇ ਆ, ਦੱਸੋ ਤਾਂ ਮੈਨੂੰ ਕਿੱਥੇ ਆ ਇਹ। ਮੈਂ ਲਿਆਉਂਦਾ ਇਹਦੀ ਬੈਟਰੀ।
ਓਏ ਰਿੰਗ ਦਵਾਂ ਕਿ ਸਪਰਿੰਗ?
ਆ ਲੋ ਜੀ, ਨਵੀਂ ਮੈਗਜ਼ੀਨ ਲੋਡ ਕਰਕੇ ਦੇ ਦਿੱਤੀ ਤੁਹਾਨੂੰ, ਹੁਣ ਭੱਜੂਗੀ ਫੁੱਲ। ਦੱਬ ਕੇ ਦੇਖੋ ਤਾਂ।
ਇਹਨੂੰ ਹਿਸਾਬ ਨਾਲ ਚਲਾਈ, ਨਟ ਵੀ ਨਾ ਫਰੀ ਕਰਦੀ।
ਬਸ ਬਸ, ਹੁਣ ਜ਼ਿਆਦਾ ਵੀ ਨੀ ਚਲਾਉਣੀ ਹੈ। ਗੋਲੀਆਂ ਚਲਾਉਂਦੇ ਜਿਹੜੀ ਰੋਕ ਰੋਕ ਚਲਾਉਂਦੇ ਆ ਪਿਸਟਲ ਵਾਂਗ। ਇੱਧਰ ਨੂੰ ਕਰਕੇ ਦਿਖਾਇਆ ਤਾਂ ਮਾੜਾ ਜਿਹਾ।
ਚਾਬੀ ਦਾ ਕੋਈ ਲੱਗਦੀ ਨਹੀਂ, ਮੈਂ ਕਿਆ ਕਰਕੇ ਦਿਖਾਵਾਂ। ਲੈ ਦੇਖ,
ਚਲਾਓ।
ਖੋਲਦੀ ਕਰੀ ਹੋਈ ਐ।
ਹੋ ਵੀ ਗਿਆ।
ਉਹ ਸਾਡੇ ਹੱਥੇ ਏਦਾਂ ਦੇ ਆ।
ਹੱਥ ਨਹੀਂ ਏਦਾਂ ਦੀ, ਮਸ਼ੀਨ ਏਦਾਂ ਦੀ ਲੱਗਦੀ। ਬਹੁਤ ਸਪੀਡ ਹੈ ਨਾ, ਨਵੀਂ ਬੈਟਰੀ ਆ, ਫੁੱਲ ਚਾਰਜ ਹੋਈ ਵੀ ਆ ਇਹ।
ਤੈਂ ਮੈਨੂੰ ਲਿਆਂਦੀ ਹੋਣੀ ਆ ਨਾ ਬੈਟਰੀ ਨਵੀਂ ਪਾ ਕੇ।
ਹੋਰ ਕਿਆ, ਤੁਹਾਨੂੰ ਲਿਆਂਦੀ ਆ
ਹਾਂ,
ਨਵੀਂ ਮੈਗਜ਼ੀਨ ਲੋਡ
ਹਿਸਾਬ ਨਾਲ ਚੀਨੇ ਹਿਸਾਬ ਨਾਲ ਫਿਰ ਨਟ ਫਰੀ ਕਰਦੀ ਹੈ।
ਨਵੀਂ।
ਉਹ ਮੁੰਡੇ ਨੂੰ ਲਿਆ ਕੇ ਦਿੱਤੇ।
ਉਹ ਮੁੰਡੇ ਦੇ ਹੋ ਗਏ ਤੇ ਨਟ ਕਸ ਹੋ ਗਏ ਤੇ ਫਿਰ ਨਵੀਂ ਨਵੀਂ ਮੈਗਜ਼ੀਨ ਲੋਡ ਕਰਕੇ ਤੁਹਾਨੂੰ ਲਿਆ ਕੇ ਦਿੱਤੀ ਆ। ਕਸ ਹੋ ਗਈ ਤੁਹਾਡੇ ਨਟ?
ਮੈਂ ਬਾ ਲੋਕ ਲਾਉਣ ਲੱਗਿਆ ਹੈਗਾ। ਇਹ ਉਹਨਾਂ ਨੂੰ ਲੱਗਣੇ ਨਹੀਂਗੇ, ਹੱਥ ਨੂੰ ਲੱਗਣੇ ਆ।
ਅੱਛਾ, ਓਕੇ।
ਬਾਕੀ ਥੋੜਾ ਬਹੁਤ ਸਮਾਨ ਅੰਦਰ ਪਿਆ। ਕਦ ਕੁ ਤੱਕ ਕਰ ਦੂੰਗੇ ਫਿੱਟ ਪੂਰੀ?
ਅੱਜ ਰਾਤ ਨੂੰ ਜਾਂ ਸਵੇਰੇ ਕੱਲ ਸੱਜਰੇ ਲੀਵਰ ਲਾ ਦੇਣਾ ਹੈ।
ਹਾਂਜੀ।
ਅੱਜ ਸਰੈਸਰ ਬਾਸਕਟ ਚੜਾ ਦੇਣਾ ਵਿੱਚ।
ਠੀਕ ਹੈ।
ਸਰੈਸਰ ਦੀ ਸੈਟਿੰਗ ਰਹਿ ਜਾਣੀ ਆ।
ਹਾਂਜੀ।
ਬਾਕੀ ਬੈਰਿੰਗ ਬੂਰਿੰਗ ਦਾ ਫਿੱਟ ਕਰ ਦੇਣਾ ਆਪਾਂ।
ਖਾਂਸੀ ਹੋਈ ਪਈ ਆ ਬਾਈ, ਮੇਰਾ ਗੁੱਸਾ ਨਾ ਕਰਿਓ।
ਤੇ
ਧੂੜ ਕੱਢ ਦਿੰਦੀ ਨਟ ਦਾ।
ਸਨ 88 ਦਾ ਕੰਮ ਕਰਦਾ ਹੁੰਦਾ ਮੈਂ।
ਸਨ 88।
ਜਨਮ ਵੀ ਜਦ ਹੀ ਹੋਇਆ ਤਾਂ।
88 ਜੋ ਇਹਦਾ।
88 ਦਾ।
ਗੱਲਾਂ
ਗੱਲਾਂ ਦੇਖ ਲਓ।
1988 ਦਾ ਜਨਮ ਆ ਮੇਰਾ।
ਗੱਲਾਂ ਹੀ ਆਉਂਦੀਆਂ ਨੇ, ਜੰਮਦੇ ਹੀ ਕੰਮ ਕਰਨ ਲੱਗ ਗਏ ਤੇ ਜੰਮਦੇ ਮਸ਼ੀਨ ਚਲਾਉਣ ਲੱਗ ਗਏ ਹੋਣੇ ਮੈਨੂੰ ਲੱਗਦਾ।
ਹੋਰ। ਮਸ਼ੀਨਾਂ ਮਸ਼ੂਨਾਂ ਘੱਟੇ ਚਲਾਈਆਂ।
ਨਾ ਨਾ, ਜਦ ਇਹ ਰੁੜਦਾ ਸੀਗਾ ਇਹ ਮਸ਼ੀਨ ਦੀ ਸੀਟ ਤੇ ਬਹਿ ਕੇ ਚਲਾਉਂਦਾ ਹੁੰਦਾ ਸੀ ਮਸ਼ੀਨ ਇਹ।
ਹਾਂਜੀ। ਅੱਛਾ ਜੀ,
ਹੋਰ ਕੀ।
ਉਸਤਾਦ, ਨਟ ਤਾਂ ਸਾਰੇ ਹੋ ਗਏ ਓਕੇ, ਹੁਣ ਚੈੱਕ ਨਟ ਕਰ ਦਵਾਂ?
ਤਾਂ ਹੀ ਤਾਂ ਹੀ।
ਹਾਂ, ਚੈੱਕ ਨਟ ਕਰਦੇ, ਮਸ਼ੀਨ ਨਾ ਪਾਈ ਚੈੱਕ ਨਟ ਨੂੰ। ਮਸ਼ੀਨ ਚੈੱਕ ਨਟ ਹੈ।
ਮਸ਼ੀਨ ਨੂੰ ਇਹ ਕਰਨੇ, ਮਸ਼ੀਨ ਨੂੰ ਚੈੱਕ ਨਟ ਕਰਨੇ।
ਉਹ ਨਾ ਲਾਇਓ ਗੰਨ ਜੀ।
ਮੇਰੇ ਕਹਿਣ ਦਾ ਮਤਲਬ ਆ, ਉਹ ਮਸ਼ੀਨ ਨਾ ਲਾਈ, ਦਿਮਾਗ ਤੋਂ ਕੰਮ ਲੈ ਲਿਆ ਕਰ। ਕਿਆ ਕਹਿੰਦਾ ਇਹ ਬੰਦਾ।
ਜੇ ਸਰ ਮੈਂ ਦੇਖ ਲਿਆ ਵੀ ਉਹਨੇ ਜ਼ਿਆਦਾ ਲੋ ਹੋ ਜਾਣਾ, ਦੋ ਨਟਾਂ ਨੂੰ ਜ਼ਿਆਦਾ।
ਲੋਕਾਂ ਨਾਲ ਡਾ ਮਾੜਾ ਵੀ ਝਟਕਾ ਤੇ ਜ਼ਿਆਦਾ ਲੱਗ ਗਿਆ, ਫ੍ਰੀ ਕਰ ਦੇਣੇ ਉਹਨੇ, ਮੁੜ ਕੇ ਵੱਢਣ ਕੇ ਨਟ ਨਿਕਲ ਜਾਣਾ ਸਾਰਾ।
ਅੱਛਾ,
ਚਾਬੀਆਂ ਨਾਲੇ ਕਰਿਓ।
ਹਾਂ,
ਇਹ ਕਹਿਣ ਦਾ ਮਤਲਬ ਹੈ।
ਹੁਣ ਅਸੀਂ ਕੌਣ ਹੋ ਗਏ?
ਕੌਣ ਹੋ ਗਏ?
ਮੈਂ ਤਾਂ ਜਹਾਜ਼ ਢੇਰ ਢੇਰ ਰੱਖ ਤੇ। ਇਹ ਤਾਂ ਹੈ ਰੋਡ 'ਤੇ ਚੱਲਣ ਵਾਲੀ ਚੀਜ਼ ਹੈ।
ਮੇਰਾ ਕਾਰਗਲ ਦੀ ਗੱਲ ਦੇ ਵਿੱਚ ਸਾਡੇ ਪਿੰਡ 'ਚ ਜਹਾਜ਼ ਗਿਰਿਆ ਸੀ, ਮੈਨੂੰ ਲੱਗਦਾ ਉਹਦੇ ਵਿੱਚ ਤੂੰ ਹੀ ਬਾਅਦ ਚ ਠੀਕ ਕਰਕੇ ਦਿੱਤਾ ਹੋਣਾ ਉਹ।
ਮੈਂ ਗਿਆ ਤਾਂ ਹੈਗਾ ਤਾਂ, ਪਰ ਉਹ ਗੱਲ ਜਿਹੜੀ ਬੜੀ ਪੈਸੇ ਘੱਟ ਦਿੰਦੇ ਤੇ।
ਹੂੰ। ਅੱਛਾ,
ਜੇ ਨਾਲੇ ਫੌਜੀ ਵਾਲਾ ਹੁੰਦਾ ਫਿਰ ਤਾਂ ਮੈਂ ਕਰ ਵੀ ਆਉਣਾ ਸਾਲਾ।
ਗੱਲਾਂ
ਫੌਜੀਆਂ ਵਾਲਾ ਹੀ ਗਿਰਿਆ ਸੀਗਾ, ਲੜਾਕੂ ਜਹਾਜ਼ ਗਿਰਿਆ ਸੀ ਉੱਥੇ।
ਨਹੀਂ ਨਹੀਂ, ਉਹ ਮੋਦੀ ਨੇ ਰੰਗ ਕਰਾ ਕੇ ਭੇਜਿਆ ਤਾਂ।
ਗੱਲਾਂ ਸੁਣ ਲਓ ਜਿੰਨੀਆਂ ਵੀ ਸੁਣਨੀਆਂ ਬਸ।
ਵਾਧੂ ਗੱਲਾਂ ਤਾਂ ਬਸ, ਗੱਲਾਂ ਤਾਂ ਬੜਾ ਭੱਜ ਨਹੀਂ ਕਰਦਾ।